ਆਹ ਪਏ ਨੇ ਪੈਸੇ ਜਿਹੜੇ ਮੋੜੇ ਨੇ। ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ, ਨਾ ਕੋਈ ਚੱਕਰ ਨਾ, ਇਹਦੀ ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ, ਨਾ ਨਾ ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ।
ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਸਾਹਿਬ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਨਰਿੰਦਰ ਕੌਰ ਭਰਾਜ ਮੁਰਦਾਬਾਦ! ਮੁਰਦਾਬਾਦ!
ਇਹ ਵੀਡੀਓ ਨੂੰ ਜਿੰਨਾ ਕੁ ਹੋ ਸਕੇ ਓਨਾ ਕੁ ਸ਼ੇਅਰ ਕਰੋ, ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾਓ, ਜਿਹੜਾ ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਸਰਕਾਰ ਆਹ ਕੁਝ ਕਰ ਰਹੀ ਆ। ਦੇਖ ਲਓ, ਆਹ ਹਾਲਾਤ ਨੇ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਇਹ ਹਾਲਾਤ ਨੇ ਸਰਕਾਰ ਦੇ।
ਇਹ ਬੰਦਾ ਪਾਰਟੀ, ਆਮ ਪਾਰਟੀ ਸਫਾਇਆ ਕਰੋ! ਸਫਾਇਆ ਕਰੋ, ਸਫਾਇਆ ਕਰੋ! ਸਫਾਇਆ ਕਰੋ, ਸਫਾਇਆ ਕਰੋ!
ਆਹ ਹਾਲਾਤ ਨੇ ਸਰਕਾਰ ਦੇ, ਆਮ ਆਦਮੀ ਦੇ। ਦੇਖ ਲਓ, ਹਲੇ ਕਹਿੰਦੇ ਨੇ ਰਿਸ਼ਵਤ ਨਹੀਂ ਚੱਲਦੀ, ਰਿਸ਼ਵਤ ਤਾਂ ਫੁੱਲ ਚੱਲਦੀ ਹੈ। ਇਹ ਤਾਂ ਇੱਕ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਓਨੀ ਰਿਸ਼ਵਤ ਤਾਂ ਹੋਰ ਰਾਜਾਂ 'ਚ ਨਹੀਂ ਚੱਲੀ ਜਿੰਨੀ ਇੱਥੇ ਚੱਲਦੀ ਹੈ। ਪਹਿਲਾਂ ਵੋਟਿੰਗ ਸਿਸਟਮ ਹੁੰਦਾ ਸੀ, ਪਰ ਹੁਣ ਇਹ ਪ੍ਰਧਾਨ ਸਿੱਧੇ ਪੈਸੇ ਲੈ ਕੇ ਬਣਾਉਣ ਲੱਗ ਗਏ। ਹਾਂਜੀ, ਅੱਜ ਲਾਈਵ ਆ ਮੈਂ ਭਵਾਨੀਗੜ੍ਹ ਤੋਂ। ਭਵਾਨੀਗੜ੍ਹ ਟਰੱਕ ਯੂਨੀਅਨ ਦੀ ਚੋਣ ਹੋਣੀ ਸੀ ਤੇ ਜਿਸ ਦੇ ਵਿੱਚ ਨਰਿੰਦਰ ਕੌਰ ਭਰਾਜ ਜਿਹੜੀ MLA ਆ, ਕਾਫੀ ਟਾਈਮ ਤੋਂ ਲਾਰੇ ਲਾਉਂਦੀ ਆ ਰਹੀ ਸੀ ਤੇ ਹਰੇਕ ਸਾਲ ਕਹਿੰਦੀ ਆ ਰਹੀ ਸੀ ਕਿ ਹਾਂ, ਤੁਹਾਨੂੰ ਹੀ ਪ੍ਰਧਾਨ ਬਣਾਇਆ ਜਾਊਗਾ, ਪ੍ਰਧਾਨ ਬਣਾਇਆ ਜਾਊ। ਪਰ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਆ ਨਾ ਕਿ ਰਿਸ਼ਵਤ ਨਹੀਂ ਚੱਲਦੀ, ਪਰ ਰਿਸ਼ਵਤ ਚੱਲਦੀ ਸੀ। 30 ਲੱਖ ਇੱਥੇ ਸਾਡੇ ਤੋਂ ਲਿਆ ਗਿਆ, 30 ਲੱਖ ਲੈ ਕੇ, 30 ਲੱਖ ਦੀ ਸਾਡੇ ਕੋਲ ਵੀਡੀਓ ਹੈਗੀਆਂ ਨੇ। ਪਹਿਲਾਂ ਸਾਡੇ ਤੋਂ 30 ਲੱਖ ਲਿਆ ਗਿਆ ਤੇ ਉਸ ਤੋਂ ਬਾਅਦ ਉਹ 30 ਲੱਖ ਰੱਖਿਆ ਗਿਆ 15 ਦਿਨ। 15 ਦਿਨ 30 ਲੱਖ ਰੱਖ ਕੇ ਫਿਰ ਵਾਪਸ ਕੀਤਾ ਗਿਆ 15 ਦਿਨ ਬਾਅਦ ਤੇ ਦੂਸਰੀ ਧਿਰ ਤੋਂ ਵੀ ਪੈਸੇ ਲਏ ਗਏ, ਦੂਸਰੀ ਧਿਰ ਤੋਂ ਪੈਸੇ ਲੈ ਕੇ ਪ੍ਰਧਾਨ ਚੁਣਿਆ ਗਿਆ ਤੇ ਸਾਡੇ ਨਾਲ ਵਾਅਦਾ ਕਰਕੇ ਅੱਜ ਦੂਸਰਾ ਪ੍ਰਧਾਨ ਚੁਣਿਆ ਗਿਆ ਤੇ ਸਾਡੇ ਮਨਜੀਤ ਸਿੰਘ ਜਿਹੜੇ ਫੱਗੂ ਵਾਲੇ ਤੋਂ ਪ੍ਰਧਾਨ, ਜਿਨ੍ਹਾਂ ਨੂੰ ਅੱਜ ਚੁਣਨਾ ਸੀ, ਉਹਨਾਂ ਨੂੰ ਸਦਮਾ ਲੱਗਿਆ ਇੱਕਦਮ। ਜਦੋਂ ਵਾਅਦਾ ਕੀਤਾ ਹੋਇਆ ਸੀ ਤਾਂ ਸਦਮਾ ਤਾਂ ਫਿਰ ਲੱਗਦਾ ਹੀ ਹੈ ਤੇ ਉਹਨਾਂ ਨੂੰ ਸਦਮਾ ਲੱਗਿਆ। ਸਦਮੇ ਦੇ ਵਿੱਚ ਉਹਨਾਂ ਨੇ ਜ਼ਹਿਰੀਲੀ ਸਪਰੇਅ ਨਿਗਲ ਲਈ, ਜਿਸ ਕਰਕੇ ਅੱਜ ਉਹ ਹੁਣ ਇੱਥੇ ਭਵਾਨੀਗੜ੍ਹ ਹਸਪੀਟਲ 'ਚ ਦਾਖਲ ਨੇ ਤੇ ਹੁਣ ਇੱਥੋਂ ਡਾਕਟਰ ਨੇ ਉਹਨਾਂ ਨੂੰ ਰੈਫਰ ਕੀਤਾ ਪਟਿਆਲੇ। ਹੁਣ ਉਹਨਾਂ ਨੂੰ ਪਟਿਆਲੇ ਲੈ ਕੇ ਜਾਣਾ ਹੈ, ਇੱਥੋਂ ਪਟਿਆਲੇ ਲੈ ਕੇ ਜਾ ਰਹੇ ਹਾਂ। ਪਰ ਜਿਵੇਂ ਆਮ ਆਦਮੀ ਵੱਡੇ ਵੱਡੇ ਵਾਅਦੇ ਕਰਦੀ ਆ, ਸੁਣੋ।
ਨਰਿੰਦਰ ਕੌਰ ਭਰਾਜ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਵੀਡੀਓ ਨੂੰ ਜਿੰਨਾ ਕੁ ਹੋ ਸਕੇ ਉਨਾ ਕੁ ਸ਼ੇਅਰ ਕਰੋ, ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾਓ, ਜਿਹੜਾ ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਸਰਕਾਰ ਆਹ ਕੁਝ ਕਰ ਰਹੀ ਆ। ਦੇਖ ਲਓ ਹਾਲ, ਆਹ ਹਾਲਾਤ ਨੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਹ ਹਾਲਾਤ ਨੇ ਸਰਕਾਰ ਦੇ।
ਇਹ ਬੰਦਾ ਪਾਰਟੀ, ਆਮ ਪਾਰਟੀ ਸਫਾਇਆ ਕਰੋ, ਸਫਾਇਆ ਕਰੋ, ਸਫਾਇਆ ਕਰੋ, ਸਫਾਇਆ ਕਰੋ, ਸਫਾਇਆ ਕਰੋ।
ਆਹ ਹਾਲਾਤ ਨੇ ਸਰਕਾਰ ਦੇ, ਆਮ ਆਦਮੀ ਦੇ। ਦੇਖ ਲਓ, ਹਲੇ ਕਹਿੰਦੇ ਨੇ ਰਿਸ਼ਵਤ ਨਹੀਂ ਚੱਲਦੀ, ਰਿਸ਼ਵਤ ਤਾਂ ਫੁੱਲ ਚੱਲਦੀ ਹੈ। ਇਹਦਾ ਇੱਕ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਓਨੀ ਰਿਸ਼ਵਤ ਤਾਂ ਹੋਰ ਰਾਜਾਂ 'ਚ ਨਹੀਂ ਚੱਲੀ ਜਿੰਨੀ ਇੱਥੇ ਚੱਲਦੀ ਹੈ। ਪਹਿਲਾਂ VOTING system ਹੁੰਦਾ ਸੀ, ਪਰ ਹੁਣ ਇਹ ਪ੍ਰਧਾਨ ਸਿੱਧੇ ਪੈਸੇ ਲੈ ਕੇ ਬਣਾਉਣ ਲੱਗ ਗਏ। ਸ਼ਰੇਆਮ ਧੱਕਾ। ਜਿੰਨਾ ਕੁ ਹੋ ਸਕੇ ਉਨਾ ਕੁ ਸ਼ੇਅਰ ਕਰੋ। ਮੇਰੀਆਂ ਦੂਸਰੀਆਂ ਵੀਡੀਓ 'ਚ ਨਾ ਸ਼ੇਅਰ ਕਰਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਪਰ ਇਹ ਵੀਡੀਓ ਨੂੰ ਫੁੱਲ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜਾ ਉਹਨਾਂ ਤੱਕ ਪਹੁੰਚ ਸਕੇ, ਪਤਾ ਲੱਗੇ ਵੀ ਹਾਂ। ਹੁਣ ਸੁਣਿਆ ਕਹਿੰਦੇ MLA ਜੀ ਚੰਡੀਗੜ੍ਹ ਪਹੁੰਚ ਗਏ, ਨਰਿੰਦਰ ਕੌਰ ਭਰਾਜ ਜੀ ਉੱਥੇ ਬੈਠੇ ਹਲੇ ਕਹਿ ਰਹੇ ਨੇ ਕਿ ਫੱਗੂ ਵਾਲੇ ਦਾ ਮੁੰਡਾ ਬਦਨਾਮ ਕਰ ਰਿਹਾ। ਹਲੇ ਇਹ ਕਹਿ ਰਹੇ ਨੇ, ਹਲੇ ਵੀ ਆਹ ਪ੍ਰੈਸ ਵੀ ਪਹੁੰਚੀ ਹੋਈ ਹੈ। ਮਨਜੀਤ ਸਿੰਘ ਕਾਕਾ ਫੱਗੂ ਵਾਲੇ ਮੇਰਾ ਸਗਾ ਜੀਜਾ ਸੀ, ਸਾਲਾ ਮੈਂ ਉਹਦਾ ਰੀਅਲ। ਭਵਾਨੀਗੜ੍ਹ ਟਰੱਕ ਯੂਨੀਅਨ ਦਾ ਹਾਲ ਹੈ ਇਹ। ਅੱਜ ਵਾਅਦਾ ਸਾਡੇ ਨਾਲ ਕਰਕੇ ਤੇ ਹਾਰ ਦੂਸਰੇ ਬੰਦੇ ਦੇ ਪਾਏ ਗਏ ਤੇ ਅੱਜ ਅਸੀਂ ਆਹ ਹਾਲਾਤਾਂ 'ਚ ਖੜੇ ਹਾਂ। ਇੰਨੇ ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਨਾਲੇ ਸਾਥ ਦਿੱਤਾ, ਆਹ ਹਾਲਾਤ ਨੇ ਅੱਜ ਸਾਡੇ। ਵਰਕਰਾਂ ਦਾ ਸਾਥ ਦੇਣ ਦਾ, ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ ਆਹ ਨਤੀਜਾ ਹੁੰਦਾ। ਉਹ ਜਾ ਰਿਹਾ ਸਾਡਾ ਬੰਦਾ, ਦੇਖ ਲਓ।
ਲੱਗਦਾ ਤੁਹਾਨੂੰ ਕਿ ਇਦਾਂ ਦੇ ਜਿਹੜੇ ਹਾਦਸੇ ਨੇ ਪਹਿਲਾਂ ਵੀ ਵਾਪਰੇ, ਕਿਉਂ ਇਦਾਂ ਦੀ?
ਆਹ ਨਤੀਜਾ ਨਿਕਲਦਾ ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ। ਇੰਨੇ ਸਾਲਾਂ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਸਾਥ ਦਿੱਤਾ। ਆਹ ਦੇਖ ਲਓ, ਅੱਜ ਸਾਰੀ ਪਬਲਿਕ ਖੜੀ ਹੈ ਇੱਥੇ। ਆਹ ਫਾਇਦਾ ਹੈ। ਜਦ ਕਿ VOTING system ਹੁੰਦਾ ਸੀ, ਵੋਟਾਂ ਦੇ ਵਿੱਚ ਜਿਹੜਾ ਚਲੋ ਲੈ ਗਿਆ, ਜਿਹਦੇ 'ਚ ਹੁੰਦਾ ਸੀ ਦਮ ਲੈ ਜਾਂਦਾ ਸੀ, ਪਰ ਇਹਦੇ ਨਿਰਾ ਹੀ ਪੈਸਾ ਚੱਲਣ ਲੱਗ ਗਿਆ ਯਾਰ, ਹੱਦ ਹੋ ਗਈ, ਨਿਰਾ ਹੀ ਪੈਸਾ ਚੱਲਦਾ ਹੈ। ਸੁਣਨ 'ਚ ਇਹ ਆ ਰਿਹਾ ਵੀ 51 ਲੱਖ ਲਿਆ ਦੂਸਰੀ ਧਿਰ ਤੋਂ, 51 ਲੱਖ ਲੈ ਕੇ ਪ੍ਰਧਾਨ ਬਣਾਇਆ। ਵੱਧ ਤੋਂ ਵੱਧ ਚੱਕ ਦਿਓ ਵੀਰ ਬਣ ਕੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੀ ਹੋ ਸਕੇ।
ਲੋਕਾਂ ਨੂੰ ਤੇ ਬੰਦੇ ਝਾਂਸੇ 'ਚ ਰੱਖ ਕੇ ਧੋਖਾ ਦੇਣ ਵਾਲੇ ਬਹੁਤ ਵੱਡੀ ਗੱਲ ਹੈ ਜੀ। ਇਹਨਾਂ ਨੇ ਨਰਿੰਦਰ ਕੌਰ ਭਰਾਜ ਨੇ ਪਰਸੋਂ ਚੌਥੇ ਇਹਨੇ ਮੀਟਿੰਗ ਕਰੀ ਸੀ ਸਾਡੇ ਨਾਲ, ਕਹਿੰਦੀ ਵੀ ਸਾਨੂੰ, ਕਹਿੰਦੀ ਵੀ ਸੁਨੇਹੇ ਲਾ ਦਿਓ ਤੁਸੀਂ ਆਪਣੇ ਬੰਦੇ ਨੂੰ, ਕੱਲ੍ਹ ਨੂੰ ਤੁਹਾਨੂੰ ਪ੍ਰਧਾਨ ਲਾਉਣਾ 6:30 ਵਜੇ ਸ਼ਾਮ ਨੂੰ।
2 ਮਿੰਟ ਰੁਕੋ।
ਉਦੋਂ ਬਾਅਦ ਗੋਗੀ ਬਾਈ ਤੇ ਮਨਜੀਤ ਸਿੰਘ ਕਾਕਾ ਉੱਥੇ ਬੁਲਾਏ ਉਹਨੇ ਆਪਦੇ ਉੱਥੇ, ਸ਼ਰੇਆਮ ਮੁੱਕਰੇ, ਕਹਿੰਦੇ ਨਹੀਂ ਭਾਈ, ਜਿਹੜਾ ਸਾਡਾ 30 ਲੱਖ ਰੁਪਈਆ ਅਸੀਂ ਨੇ ਕਰਿਆ ਹੋਇਆ ਸੀ ਵੀ 30 ਲੱਖ ਰੁਪਈਏ ਦੀ ਆਪਣੀ ਗੱਲ ਹੋਈ ਹੋਈ ਆ, ਉਹ ਇਹਦਾ ਬੰਦਾ ਸਾਡੇ ਕੋਲੇ ਬਕਾਇਦਾ ਵਾਪਸ ਕਰਨ ਆਇਆ, ਅਸੀਂ ਨੇ ਉਹਦੀ ਵੀਡੀਓ ਬਣਾਈ ਆ, ਸਾਡੇ ਕੋਲ ਉਹਦੀ ਵੀਡੀਓ ਪਈ।
ਇੰਨੇ ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਨਾਲੇ ਸਾਥ ਦਿੱਤਾ, ਆਹ ਹਾਲਾਤ ਨੇ ਅੱਜ ਸਾਡੇ।
ਵਰਕਰਾਂ ਦਾ ਸਾਥ ਦੇਣ ਦਾ, ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ ਆਹ ਨਤੀਜਾ ਹੁੰਦਾ। ਉਹ ਜਾ ਰਿਹਾ ਸਾਡਾ ਬੰਦਾ, ਦੇਖ ਲਓ।
ਲੱਗਦਾ ਤੁਹਾਨੂੰ ਕਿ ਇਦਾਂ ਦੇ ਜਿਹੜੇ ਹਾਦਸੇ ਨੇ ਪਹਿਲਾਂ ਵੀ ਵਾਪਰੇ, ਕਿਉਂ ਇਦਾਂ ਨਹੀਂ?
ਆਹ ਨਤੀਜਾ ਨਿਕਲਦਾ ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ। ਇੰਨੇ ਸਾਲਾਂ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਸਾਥ ਦਿੱਤਾ। ਆਹ ਦੇਖ ਲਓ, ਅੱਜ ਸਾਰੀ ਪਬਲਿਕ ਖੜੀ ਹੈ ਇੱਥੇ। ਆਹ ਫਾਇਦਾ ਹੈ। ਜਦ ਕਿ VOTING system ਹੁੰਦਾ ਸੀ, ਵੋਟਾਂ ਦੇ ਵਿੱਚ ਜਿਹੜਾ ਚਲੋ ਲੈ ਗਿਆ, ਜਿਹਦੇ 'ਚ ਹੁੰਦਾ ਸੀ ਦਮ ਲੈ ਜਾਂਦਾ ਸੀ, ਪਰ ਇਹਦੇ ਨਿਰਾ ਹੀ ਪੈਸਾ ਚੱਲਣ ਲੱਗ ਗਿਆ ਯਾਰ, ਹੱਦ ਹੋ ਗਈ, ਨਿਰਾ ਹੀ ਪੈਸਾ ਚੱਲਦਾ ਹੈ। ਸੁਣਨ 'ਚ ਇਹ ਆ ਰਿਹਾ ਵੀ 51 ਲੱਖ ਲਿਆ ਦੂਸਰੀ ਧਿਰ ਤੋਂ, 51 ਲੱਖ ਲੈ ਕੇ ਪ੍ਰਧਾਨ ਬਣਾਇਆ। ਵੱਧ ਤੋਂ ਵੱਧ ਚੱਕ ਦਿਓ ਵੀਰ ਬਣ ਕੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੀ ਹੋ ਸਕੇ। ਜਿਹੜੇ ਫੱਗੂ ਵਾਲੇ ਤੋਂ ਪ੍ਰਧਾਨ ਜਿਨ੍ਹਾਂ ਨੂੰ ਅੱਜ ਚੁਣਨਾ ਸੀ, ਉਹਨਾਂ ਨੂੰ ਸਦਮਾ ਲੱਗਿਆ ਇੱਕਦਮ। ਜਦੋਂ ਵਾਅਦਾ ਕੀਤਾ ਹੋਇਆ ਸੀ ਤਾਂ ਸਦਮਾ ਤਾਂ ਫਿਰ ਲੱਗਦਾ ਹੀ ਹੈ, ਤੇ ਉਹਨਾਂ ਨੂੰ ਸਦਮਾ ਲੱਗਿਆ। ਸਦਮੇ ਦੇ ਵਿੱਚ ਉਹਨਾਂ ਨੇ ਜ਼ਹਿਰੀਲੀ ਸਪਰੇਅ ਨਿਗਲ ਲਈ, ਜਿਸ ਕਰਕੇ ਅੱਜ ਉਹ ਹੁਣ ਇੱਥੇ ਭਵਾਨੀਗੜ੍ਹ ਹਸਪੀਟਲ 'ਚ ਦਾਖਲ ਨੇ ਤੇ ਹੁਣ ਇੱਥੋਂ ਡਾਕਟਰ ਨੇ ਉਹਨਾਂ ਨੂੰ ਰੈਫਰ ਕੀਤਾ ਪਟਿਆਲੇ। ਹੁਣ ਉਹਨਾਂ ਨੂੰ ਪਟਿਆਲੇ ਲੈ ਕੇ ਜਾਣਾ, ਇੱਥੋਂ ਪਟਿਆਲੇ ਲੈ ਕੇ ਜਾ ਰਹੇ ਹਾਂ। ਪਰ ਜਿਵੇਂ ਆਮ ਆਦਮੀ ਵੱਡੇ ਵੱਡੇ ਵਾਅਦੇ ਕਰਦੀ ਆ, ਸੁਣੋ।
ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।